ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫੂਲ, ਇਹ ਤਹਿਸੀਲ ਹੈ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੀ, ਰਾਮਪੁਰਾ ਇਹਦੇ ਨੇੜੇ ਰਹਿ ਜਾਂਦਾ ਹੈ। ਸੋ ਫੂਲ ਪਿੰਡ ਦੇ ਵਿੱਚੋਂ ਅੱਜ ਇੱਕ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਜੀ ਹੋਰੀ ਮੇਨ ਇਹਨਾਂ ਦਾ ਕਾਰੋਬਾਰ ਖੇਤੀਬਾੜੀ ਹੈ। ਖੇਤੀਬਾੜੀ ਦੇ ਨਾਲ ਨਾਲ ਕੁਝ ਕੁ ਪਸ਼ੂ ਜਿਹੜੇ ਘਰੇ ਦੁੱਧ ਵਾਸਤੇ ਰੱਖੇ ਹੁੰਦੇ, ਉਸ ਤਰੀਕੇ ਨਾਲ ਇਹਨਾਂ ਕੋਲ ਵੀ ਇਹ ਕੁਝ ਮੱਝਾਂ ਜਿਹੜੀਆਂ ਉਹ ਰੱਖੀਆਂ ਹੋਈਆਂ। ਇਹਨਾਂ ਦੇ ਵਿੱਚੋਂ ਅੱਜ ਇੱਕ ਮੱਝ ਵਿਕਾਊ ਕੀਤੀ ਹੈ। ਵੈਸੇ ਜਿੰਨੀ ਕੁ ਜਾਣਕਾਰੀ ਬੇਸਿਕ ਆਪਾਂ ਕਿਸੇ ਭਰਾ ਨਾਲ ਗੱਲਾਂ ਬਾਤਾਂ ਕਰਦੇ ਹਾਂ ਤਾਂ ਪਤਾ ਲੱਗਾ ਵੀ ਇਹ ਸਾਰੇ ਪਸ਼ੂ ਘਰ ਦੇ ਹੀ ਆ, ਮਤਲਬ ਰਵਾ ਜਿਹੜਾ ਉਹ ਇਹਨਾਂ ਦਾ ਇਹ ਪੁਰਾਣਾ ਆਪਦੀਆਂ ਮੱਝਾਂ ਦਾ ਹੀ ਤੁਰਿਆ ਆਉਂਦਾ, ਉਹਦੇ ਵਿੱਚੋਂ ਹੀ ਇਹ ਮੱਝ ਅੱਜ ਇਹਨਾਂ ਨੇ ਵਿਕਾਊ ਕੀਤੀ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ। ਸੋ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਪਸੰਦ ਆ ਜਾਊਗੀ ਉਹਦਾ ਹੱਕ ਆ ਵੀ ਉਹ ਆ ਕੇ ਦੇਖੇ ਤੇ ਆਪਦੀ ਸਮਝ ਨਾਲ ਤਸੱਲੀ ਕਰਕੇ ਖਰੀਦੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਇਨਫੋਰਮੇਸ਼ਨ ਲੈਂਦੇ ਆ ਇਹਦੇ ਬਾਰੇ ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਫਿਰ ਇਹ ਤੋਰਾਂਗੇ ਦੋਸਤੋ, ਪਹਿਲਾਂ ਡਿਟੇਲ ਆਪਾਂ ਪੁੱਛ ਲੈਂਦੇ ਹਾਂ, ਪਰ ਹੁਣ ਸੋਹਣੀ ਖੜੀ ਇੱਕ ਵਾਰ ਹਵਾਨਾ ਤੁਹਾਨੂੰ ਐਵੇਂ ਵੀ ਮੈਂ ਇਸ ਮੱਝ ਦਾ ਜ਼ਰੂਰ ਦਿਖਾ ਦਿੰਦਾ। ਦੂਜੀ ਮੱਝ ਵੀ ਬੜੀ ਚੰਗੀ ਹੈ, ਉਹ ਤਾਜੀ ਸੂਈ ਵੀ ਹੈ। ਬਹੁਤੇ ਨਗ ਕਿਉਂਕਿ ਖੇਤਾਂ ਦੇ ਵਿੱਚ ਘਰ ਹੈ ਤੇ ਸੱਜਰ ਘਰੇ ਬਹੁਤੇ ਵੀਰ ਜਿਹੜੇ ਉਹ ਨਹੀਂ ਰੱਖਦੇ ਹੁੰਦੇ। ਸੋ ਅੱਜ ਦੀ ਵੀਡੀਓ 'ਚ ਇਹ ਮੱਝ ਤੁਹਾਨੂੰ ਦਿਖਾਉਣ ਲੱਗੇ ਆ। ਡਿਟੇਲ ਆਪਾਂ ਨੂੰ ਬਾਈ ਸਿਮਰਜੀਤ ਹੀ ਦੇਊਗਾ। ਸਿਮਰਜੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਜਿਹੜੇ ਘਰੇ ਵੀਡੀਓ ਬਣਾ ਰਹੇ ਆ ਸਿਮਰਜੀਤ ਬਾਈ, ਇਹਨਾਂ ਦਾ ਕੀ ਨਾਮ ਹੈ ਬਾਈ?
ਇਹ ਰੇਸ਼ਮ ਸਿੰਘ ਮਾਨ ਹੈ ਜੀ ਬਾਈ ਦਾ ਨਾਮ।
ਠੀਕ ਹੈ, ਆਪਣੇ ਘਰਾਂ 'ਚ ਹੀ ਆ ਗਏ ਫਿਰ ਇਹ।
ਆਪਣੇ ਤਾਇਆ ਜੀ ਦਾ ਬੇਟਾ ਹੀ ਹੈ, ਹਾਂਜੀ।
ਠੀਕ ਹੈ। ਸੋ ਦੋਸਤੋ, ਮੈਂ ਬਾਈ ਨੂੰ ਇਹ ਗੱਲ ਤਾਂ ਪੁੱਛੀ ਕਿਉਂਕਿ ਇਸ ਵੀਰ ਕੋਲੋਂ ਬਹੁਤ ਵੀਡੀਓ ਬਣਾਈਆਂ, ਘਰੇ ਪਸ਼ੂ ਸੰਭਾਲਦਾ ਚੰਗੀਆਂ ਚੰਗੀਆਂ ਮੱਝਾਂ, ਤੇ ਅੱਜ ਇਹਨਾਂ ਦੇ ਆਪਦੇ ਪਰਿਵਾਰ ਕੋਲੇ ਮੱਝ ਜਿਹੜੀ ਉਹ ਵਿਕਰੀ ਵਾਲੀ ਹੈ। ਸਿਮਰਜੀਤ ਬਾਈ, ਇਹ ਮੱਝ ਬਾਰੇ ਕੀ ਡਿਟੇਲ ਹੈ?
ਮੱਝ ਇਹ ਤੀਜਾ ਸੂਆ ਜੀ ਸੂਣਾ ਇਹਨੇ ਹੁਣ।
ਠੀਕ ਹੈ,
ਦੂਜੇ ਸੂਏ ਨੇ ਦਿੱਤਾ 18 ਲੀਟਰ ਦੁੱਧ ਖੁੱਲ੍ਹਾ ਜੀ।
ਠੀਕ ਹੈ।
ਹਾਂਜੀ, ਹੁਣ ਤੀਜੇ ਸੂਏ ਨੇ ਸੂਣਾ ਜੀ।
ਦਿਨ ਕਿੰਨੇ ਕੁ ਲੈ ਜੂ ਹਜੇ?
ਦਿਨ ਇਹ ਲੈ ਜੂ ਜੀ 5 ਤੋਂ 7 ਦਿਨ ਤਾਂ ਇਹ ਲੈ ਜੂ।
5 ਤੋਂ 7 ਦਿਨ ਹਜੇ ਲੈ ਸਕਦੀ।
ਹਾਂਜੀ।
ਡਿਮਾਂਡ ਇਹਦੀ ਕੀ ਰੱਖਦੇ ਸੀ?
ਡਿਮਾਂਡ ਇਹਦੀ ਫੋਨ ਤੇ ਕਰਨਗੇ ਜੀ।
ਠੀਕ ਹੈ, ਬਾਈ ਜੀ ਉਹਨਾਂ ਦਾ ਨਾਮ ਦੁਬਾਰਾ ਬੋਲ ਦਿਓ।
ਉਹ ਰੇਸ਼ਮ ਸਿੰਘ ਮਾਨ ਹੈ ਜੀ ਉਹਨਾਂ ਦਾ ਨਾਮ।
ਠੀਕ ਹੈ, ਓਕੇ। ਖੁੱਲ ਗਿਆ ਬਾਈ ਇਹਨੂੰ। ਦੋਸਤੋ, ਅਜੇ 5 ਤੋਂ 7 ਦਿਨ ਬਾਈ ਕਹਿੰਦਾ ਵੀ ਲੈ ਸਕਦੀ ਹੈ। ਦੁੱਧ 18 ਲੀਟਰ ਦੂਜੇ ਸੂਏ 'ਚ ਇਹਨੇ ਦਿੱਤਾ ਹੈ। ਮੱਝਾਂ ਸਾਰੀਆਂ ਹੀ ਚੰਗੀਆਂ, ਦੂਜੀ ਵੀ ਮੱਝ ਤੁਸੀਂ ਦੇਖੋ ਇਹਨਾਂ ਦਾ ਘਰ ਦਾ ਰਵਾ ਹੀ ਹੈ। ਸਿੰਗ ਦੋਸਤੋ ਮੱਝ ਦਾ ਜਿਹੜਾ ਉਹ ਬਾਡੀ ਦੇ ਹਿਸਾਬ ਤੇ ਪੂਰਾ ਜੱਚਦਾ ਹੈ। ਹਵਾਨਾ ਤੁਸੀਂ ਦੇਖੋ, ਥਣ ਤੁਸੀਂ ਦੇਖੋਗੇ ਜਿਹੜੇ ਇਹਦੇ ਵੀਡੀਓ ਦੇ ਵਿੱਚ ਹੀ ਹਜੇ ਪਸਮਾ ਨਹੀਂ ਹੈਗਾ ਥਣਾਂ ਦੇ ਵਿੱਚ। ਸੋ ਇਸ ਤਰ੍ਹਾਂ ਦਾ ਇਹਦਾ ਸਟਰਕਚਰ ਹੈ। ਮੀਡੀਅਮ ਹਾਈਟ ਦੇ ਵਿੱਚ ਇਹ ਮੱਝ ਇਸ ਟਾਈਮ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰਿਓ ਜਿਹਨੂੰ ਪਸੰਦ ਆਉਂਦੀ ਹੈ। ਸਿਮਰਜੀਤ ਬਾਈ, ਪਹਿਲਾਂ ਇੱਧਰ ਨੂੰ ਲੈ ਜੀ, ਅੱਗੋਂ ਮੋੜ ਕੇ ਲਿਆਵਾਂਗੇ ਫੇਰ। ਤੋਂ ਫੇਰ ਇਹਦਾ ਹਵਾਨਾ ਥਣ ਤੁਸੀਂ ਵੀਡੀਓ 'ਚ ਦੇਖ ਲਓ। ਰੇਟ ਇਹਦਾ ਫੋਨ ਤੇ ਆ, ਬਾਈ ਜੀ ਹੋਰੀ ਆਪ ਅੱਜ ਝੋਨਾ ਵੱਢ ਰਹੇ ਆ ਤੇ ਉਹਨਾਂ ਨਾਲ ਕੰਟੈਕਟ ਤੁਸੀਂ ਫੋਨ ਤੇ ਹੀ ਕਰਕੇ ਰੇਟ ਪਤਾ ਕਰਨਾ ਹੋਊਗਾ। ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਆ। ਬਾਈ ਮੋੜ ਲਿਓ ਵਾਪਸ।
ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ, ਤੇ ਆਮ ਇਹ ਘਰੇਲੂ ਪਸ਼ੂ ਪਾਲਕ ਹੀ ਹੈ, ਮਤਲਬ ਖੇਤੀਬਾੜੀ ਦੇ ਨਾਲ ਨਾਲ ਹੀ ਪਸ਼ੂ ਪਾਲਣ ਦਾ ਕੰਮ ਹੈ, ਤੇ ਘਰ ਦੀਆਂ ਹੀ ਮੱਝਾਂ ਇਹਨਾਂ ਕੋਲ ਰੱਖੀਆਂ ਹੋਈਆਂ ਸਾਰੀਆਂ, ਜਿਹੜੀਆਂ ਤੁਸੀਂ ਸਕਰੀਨ ਉੱਤੇ ਦੂਜੀਆਂ ਵੀ ਦੇਖ ਰਹੇ ਹੋ। ਹਵਾਨਾ ਇਸ ਸਾਈਡ ਤੋਂ ਇਹਦਾ ਫੇਰ ਤੁਸੀਂ ਦੇਖੋ, ਬੈਕ ਸਾਈਡ ਤੋਂ ਕਾਫੀ ਚੰਗਾ ਹਵਾਨਾ ਦਿਖਾਉਂਦੀ ਹੈ। ਹਜੇ 5 ਤੋਂ 7 ਦਿਨ ਹੋਰ ਬਾਈ ਦੱਸਦਾ ਵੀ ਇਹ ਲੈ ਸਕਦੀ ਹੈ। ਫੇਰ ਤੁਰਦੀ ਨੂੰ ਦੇਖ ਲਿਓ। ਮਸ਼ੀਨਾਂ ਵੱਲ ਨੂੰ ਲੈ ਜੀਂ ਬਾਈ, ਟਰਾਲੀ ਵੱਲ। ਬਾਕੀ ਸੁਭਾਅ ਵੀ ਠੰਡਾ ਸੀਲ ਹੀ ਲੱਗਦਾ, ਕਿਉਂਕਿ ਸਿਮਰਜੀਤ ਬਾਈ ਵੀ ਓਪਰਾ ਹੀ ਆ ਪਸ਼ੂਆਂ ਵਾਸਤੇ ਤਾਂ, ਕਿਉਂਕਿ ਜ਼ਿਆਦਾ ਪਸ਼ੂਆਂ 'ਚ ਕੋਈ ਵੀ ਓਪਰਾ ਬੰਦਾ ਆਉਂਦਾ ਨਹੀਂ ਹੁੰਦਾ। ਬਾਈ ਮੋੜ ਲਓ ਵਾਪਸ। ਤੇ ਮੇਰੇ ਤੋਂ ਵੀ ਕੋਈ ਬਹੁਤਾ ਡਰਦੀ ਨਹੀਂ, ਉਹ ਲੱਗਦਾ ਵੀ ਠੰਡੀ ਸੀਲ ਰਹੂਗੀ ਇਹ ਮੱਝ। ਜ਼ਿਆਦਾ ਤੋਰ ਕੇ ਦਿਖਾਉਣ ਦਾ ਮਕਸਦ ਇੱਕ ਹੀ ਹੁੰਦਾ ਵੀ ਦੂਰ ਤੋਂ ਜੇ ਕੋਈ ਭਰਾ ਨੇ ਆਉਣਾ ਹੈ ਤਾਂ ਚੰਗੀ ਤਰ੍ਹਾਂ ਵੀਡੀਓ ਦੇਖੀ ਹੋਵੇ ਤਾਂ ਉਹਨੂੰ ਪਸ਼ੂ ਧਿਆਨ 'ਚ ਰਹਿੰਦਾ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਅੱਜ ਤੁਹਾਨੂੰ ਇੱਕ ਹੀ ਨਗ ਇਸ ਵੀਡੀਓ 'ਚ ਦਿਖਾਉਣਾ ਸੀ ਤੇ ਉਹ ਇਹ ਮੱਝ ਤੁਹਾਨੂੰ ਮੈਂ ਦਿਖਾ ਚੁੱਕਿਆ। ਮਿਹਰਬਾਨੀ।